ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਨੂੰ ਤੇ ਫੂਲੇ ਨੂੰ ਮਿਲਾਉਣ ਲੱਗੇ ਆ, ਚਾਚੇ ਭਤੀਜੇ ਨੂੰ। ਪੰਜ ਐਨੀਮਲ ਵਿਕਰੀ ਵਾਲੇ ਰਹਿਣਗੇ ਇਸ ਵੀਡੀਓ ਦੇ ਵਿੱਚ ਸੱਜਣੋ। ਚਾਰ ਸੂਈਆਂ ਸਵਾਈਆਂ, ਸੌਰੀ ਤਿੰਨ ਸੂਈਆਂ ਸਵਾਈਆਂ ਤੇ ਦੋ ਗੱਭਣਾਂ। ਇਹਨਾਂ ਸਾਰੀਆਂ ਦਾ ਲੇਖਾ ਜੋਖਾ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਇੱਕ ਰਿਕਵੈਸਟ ਬੇਨਤੀ ਹਰ ਵੀਡੀਓ 'ਚ ਆ ਵੀ ਜਿਹੜਾ ਪਸ਼ੂ ਤੁਸੀਂ ਖਰੀਦਦੇ ਆ, ਤਸੱਲੀ ਆਪਣੀ ਆਪ ਕਰ ਲਿਆ ਕਰੋ ਸੱਜਣੋ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਇਹ ਤੁਹਾਡਾ ਵੱਡਾ ਧੰਨਵਾਦ ਹੋਊਗਾ। ਵੀਡੀਓ ਵੇਹਣੇ ਆ, ਇਹ ਵੀ ਤੁਹਾਡਾ ਧੰਨਵਾਦ ਆ, ਤੇ ਪਸ਼ੂ ਖਰੀਦਣਾ ਵੀ ਆਪਣੀ ਤਸੱਲੀ ਕਰ ਲਿਆ ਕਰੋ, ਇਹ ਵੀ ਤੁਹਾਡਾ ਧੰਨਵਾਦ ਆ। ਇਹਨਾਂ ਕੋਲੇ ਵੀ ਗਾਉਂ ਆਈਆਂ ਹੁੰਦੀਆਂ ਸੱਜਣੋ, ਇਹ ਆਪਦੀ ਜਿੰਨੀ ਕੁ ਇਹਨਾਂ ਨੂੰ ਨਰਖ ਪਰਖ ਇਹ ਕਰਕੇ ਲੈ ਆਉਂਦੇ, ਉਸ ਤੋਂ ਬਾਅਦ ਅਗਲੀ ਕਾਰਵਾਈ ਤੁਸੀਂ ਕਰ ਲਿਆ ਕਰੋ, ਤੇ ਬਾਅਦ ਦੇ ਜਿਹੜੇ ਲਾਂਭੇ ਉਹ ਇੱਕ ਦੂਜੇ ਨੂੰ ਆਪਾਂ ਨਾ ਦੇਈਏ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਆਜੋ, ਦੋ ਨੀਲੀ ਰਾਵੀ ਦੀਆਂ ਰਹਿਣਗੀਆਂ ਚੰਗੀਆਂ ਝੋਟੀਆਂ, ਤੇ ਬਾਕੀ ਤੁਸੀਂ ਦੱਸ ਦਿਓ ਕਿਵੇਂ ਦੀਆਂ ਵਾ, ਆਪਾਂ ਬਾਕੀ ਫਿਰ ਮਾਲਕ ਦੱਸਣਗੇ ਜਿਨ੍ਹਾਂ ਨੇ ਇਹਨਾਂ ਦੇ ਰੁਪਈਏ ਖਰਚ ਕੇ ਲੈ ਕੇ ਆਂਦੇ ਆ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਭਾਊ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਕੁਲਦੀਪ ਸਿੰਘ।
ਹੋਰ ਫੂਲਾ ਸਿਆਂ?
ਬੜੀ ਕਿਰਪਾ ਕੁਲਦੀਪ ਸਿੰਘ, ਗੁਰੂ ਰਾਮਦਾਸ ਦੀ ਮਿਹਰ ਆ।
ਵਧੀਆ ਜੀ, ਚੜ੍ਹਦੀ ਕਲਾ ਜੀ।
ਸ਼ੁਕਰ ਆ, ਗੁਰੂ ਰਾਮਦਾਸ ਮਿਹਰ ਹੀ ਰੱਖੇ।
ਆਹੋ, ਉਹਦੀ ਮਿਹਰ ਆ ਮਹਾਰਾਜ।
ਤੇ ਪਰਸੋਂ ਹੀ ਮਿਲੇ ਸੀ ਮੈਂ ਨਾ,
ਹਾਂਜੀ
ਹਾਂਜੀ ਹਾਂਜੀ।
ਹੋ ਗਈ ਧੰਨ ਧੰਨ,
ਮੈਂ ਨਾ ਰੋਜ਼ ਹੀ ਅੱਬਲ ਤਾਂ ਮਹਾਰਾਜ ਦੀ ਕਿਰਪਾ ਚਾਹੀਦੀ ਰੋਜ਼ ਹੀ।
ਹਾਂਜੀ ਹਾਂਜੀ
ਵਾਟ ਬਾਹਲੀ ਆ ਮੇਰੀ।
ਆਹ ਵਾਟ ਦਾ ਕਰਕੇ ਨੇ ਆਪਾਂ ਰੋਜ਼ ਹੀ ਪਾਈ ਜਾਂਦੇ, ਕੱਲ ਵੇਲੇ ਨਾਲ ਲੈ ਲਈਆਂ ਸੀ ਮੱਝਾਂ।
ਅੱਛਾ ਓਕੇ, ਉਹ ਮਾਲ ਵੇਖ ਗਿਆ, ਨਵਾਂ ਆ ਗਿਆ।
ਹਾਂ
ਉਦਣ ਹੀ ਉਦਣ ਹੀ ਜੀ।
ਆਹ ਨਵਾਂ ਨਵਾਂ ਸਾਰਾ।
ਧੰਨਵਾਦ ਕਰ ਦਈਏ ਰੱਬ ਦਾ, ਹਨਾ, ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹਨੇ।
ਆਹ ਧੰਨਵਾਦ ਰੱਬ ਦਾ ਜੀ, ਤੇ ਸ਼ੁਕਰ ਉਹਦਾ ਜਿਹੜਾ ਕੰਮ ਚੱਲੀ ਜਾਂਦਾ।
ਹਾਂ, ਐਡਰੈਸ ਦੇ ਦਈਏ ਕਿ ਲੋੜ ਨਹੀਂ?
ਐਡਰੈਸ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਇਹਦਾ ਫੂਲਾ। ਤੇ ਫੂਲਾ ਕਹਿੰਦੇ ਕੋਈ ਫੂਲਾ ਕਹਿੰਦੇ।
ਫੂਲਾ ਕਿ ਫੂਲਾ, ਹਨਾ?
ਹਾਂ, ਸਹੀ ਗੱਲ।
ਹਾਂ, ਨੰਬਰ ਹੈਗਾ ਆਹ ਵਲਟੋਹੇ ਵਾਲਾ।
ਇਹ ਇਹ ਵਲਟੋਹੇ ਵਾਲਾ, ਉਹ ਸ਼ੂਸ਼ਕ ਵਾਲਾ ਨਹੀਂਗਾ, ਹਨਾ?
ਤੇ ਨੰਬਰ ਅਠਾਸੀ ਸੱਤ ਅਠਾਈ ਅੱਸੀ ਪੰਜ ਛੇ ਅੱਠ ਤੇ ਇਕਿਆਸੀ ਨੌ ਅਠਾਹਠ ਚੁਤਾਲੀ ਜ਼ੀਰੋ ਬੱਤੀ।
ਇਹਨਾਂ ਦੇ ਕਰੇ ਸੰਪਰਕ, ਹਨਾ?
ਹਾਂ ਦਊਂ ਦੇ। ਹਾਂਜੀ ਹਾਂਜੀ।
ਫੂਲਾ ਢਿੱਲਾ ਜਿਹਾ ਬੋਲਦਾ, ਕੀ ਚੱਕਰ ਹੈ?
ਨਹੀਂ, ਹੁਣ ਇਹਨੂੰ ਆਖਿਆ ਥੋੜਾ ਜਿਹਾ ਜ਼ਿਆਦਾ ਨਹੀਂ, ਢਿੱਲੇ ਰਹਿਣਾ।
ਹਾਂ, ਢਿੱਲੇ ਰਹਿਣਾ,
ਹਾਂ,
ਹਾਂਜੀ।
ਇਹ ਕੀ ਚੱਕਰ ਹੈ?
ਉਤਰੇਗਾ।
ਨਾ ਯਾਰ, ਐ ਨਾ ਕਰ।
ਇਹ ਬੋਲਦਾ ਬੜਾ ਬਿੰਡੇ ਵਾਂਗੂ ਨਾ।
ਇਹ ਤਾਂ ਮੈਂ ਨਾ ਜਿਵੇਂ ਖਬਰਾਂ ਵਾਲਿਆਂ ਨਾਲ ਆਉਣ ਵਾਲਾ ਸੀ
ਆਹੋ, ਤਾਂ ਹੀ ਇਹਨੂੰ ਡੱਕਿਆ ਵੀ ਨਹੀਂ।
ਹਨਾ। ਫੂਲੇ ਕਰਤਾ ਬੈ ਗੇਰ ਲਾਤਾ ਫੂਲੇ ਦਾ।
ਹਾਂਜੀ ਹਾਂਜੀ। ਹਾਂ, ਨਹੀਂ ਨਹੀਂ, ਕੋਈ ਨਹੀਂ।
ਅੱਛਾ, ਚਾਚੇ ਨੂੰ ਗੱਜਣ ਦਈਏ, ਜੇ ਚਾਚਾ ਕੋਲੇ ਖੜਾ ਹੋਏ ਭਤੀਜੇ ਦਾ ਔਖਾ ਹੋ ਜਾਂਦਾ
ਲਾਵਾਂਗੇ। ਹਾਂਜੀ।
ਔਖਾ ਹੁੰਦਾ।
ਹਾਂਜੀ ਹਾਂਜੀ।
ਹਨਾ।
ਹਾਂ, ਓਕੇ ਰਿਪੋਰਟ।
ਓਕੇ ਰਿਪੋਰਟ ਆ ਨਾ। ਅੱਜ ਫਿਰ ਕਿੰਨੇ ਜਾਨਵਰ ਆ?
ਪੰਜ ਆ ਸਿਰਾ ਹੀ ਜਿਹਨੂੰ ਆਂਦੇ।
ਓਕੇ,
ਹਾਂ ਕੁਲਦੀਪ ਸਿੰਘ, ਸਿਰਾ ਆਪਦੇ ਲੋ ਤਾਂ ਸਿਰਾ ਹੀ ਲਿਆਈ ਦੀਆਂ ਲੱਗ, ਉਹ ਦੱਸਣਗੇ।
ਬਾਕੀ ਭੈਣ ਭਰਾ ਦੱਸਣਗੇ ਹਨਾ।
ਹਾਂ,
ਸਾਰਿਆਂ ਨੇ ਤਾਂ ਇਹਨਾਂ ਨੂੰ ਵੀ ਨਹੀਂ ਚੰਗੀਆਂ ਕਹਿਣਾ ਤੇ ਸਾਰਿਆਂ ਨੇ
ਹਾਂਜੀ
ਨਾ ਨਾ ਨਾ
ਮਾੜੀਆਂ ਨਹੀਂ ਕਹਿਣਾ।
ਹਾਂਜੀ, ਨਾ ਜੀ ਨਾ।
ਨਾ, ਇਹ ਦੂਜਾ ਸੂਆ ਕੁਲਦੀਪ ਸਿੰਘ।
ਤੇ ਆਹ ਨੀਲੀ ਰਾਵੀ ਕਿਉਂ ਫੂਲਿਆ ਏ?
ਹਾਂਜੀ।
ਦੂਜਾ ਸੂਆ।
ਹਾਂ,
ਹਾਂਜੀ।
ਓਕੇ, ਦੇਣਾ।
ਦਿਨ ਅਜੇ ਪੰਦਰਾਂ ਲੈ ਜੂ, ਚੌਦਾਂ ਪੰਦਰਾਂ।
ਓਕੇ, ਪਰ ਝੋਟੀ ਝੋਟੀ ਆ।
ਹਾਂ, ਝੋਟੀ ਝੋਟੀ ਕੁਲਦੀਪ ਸਿੰਘ ਵੀ ਅੰਤ ਹੀ ਨੀਗਾ।
ਇਹ ਇਹਨੂੰ ਕਹਿ ਸਕਦੇ ਆਪਾਂ ਪਿਓਰ ਨੀਲੀ ਰਾਵੀ ਕਿ ਹਜੇ?
ਪਿਓਰ ਪਿਓਰ ਤੇ।
ਪਿਓਰ ਪਿਓਰ, ਇਹਨੂੰ ਕੋਈ ਵੇਖ ਗੁਲਾਬੀ ਅੱਖ, ਕਿਸੇ ਗੱਲੋਂ ਝੋਟੀ ਕੁੱਸੀ ਦੇ ਦਾ ਆ।
ਅੱਛਾ ਠੀਕ ਆ। ਹਾਂ, ਕਿਉਂਕਿ ਤੁਸੀਂ ਵੀ ਗੜ੍ਹ 'ਚ ਬੈਠੇ ਨੀਲੀ ਰਾਵੀ ਦੇ ਹਨਾ,
ਹਾਂਜੀ ਹਾਂਜੀ। ਹਾਂਜੀ।
ਅਸੀਂ ਬਾਰਡਰ ਏਰੀਏ ਦੇ,
ਦਿਓਲ ਦੇ ਗਵਾਂਢੀ ਆ।
ਹਾਂ।
ਅਸੀਂ ਬਾਰਡਰ ਏਰੀਏ ਤੋਂ ਲਿਆਂਦੀ ਆ।
ਹਾਂ, ਚਾਰੇ ਪੈਰ ਧੋਤੇ,
ਹਾਂ, ਮੈਂ ਨਾ ਕਿਸੇ ਗੱਲੋਂ ਕੁੱਸੀ ਨਹੀਂ ਤੇ।
ਸਿੰਗ ਵੀ ਚੰਗਾ, ਕੱਦ ਵੀ ਚੰਗਾ।
ਹਾਂ, ਕੱਦ ਤਾਂ ਬਹੁਤਾ ਜ਼ਿਆਦਾ, ਬੇਲ ਵੇਖ ਕਿੱਡੀ ਕੁਲਦੀਪ ਸਿੰਘ,
ਹਾਂ, ਤੇ ਫੂਲਿਆ ਫਿਰ ਤੋਰ ਕਰਾ ਹਾਂ ਚੈੱਕ ਇਹਦੀ। ਕਿਆ ਬਾਤ ਆ, ਝੋਟੀ ਝੋਟੀ ਚੰਗੀ ਲਿਆਏ ਕੱਢ ਕੇ ਹਨਾ।
ਬਹੁਤ ਹੀ ਜ਼ਿਆਦੀ ਪਊ। ਆਪਦੇ ਲੋ ਤਾਂ ਤਿੰਨ ਦਿਨ ਖਪੇ ਤੇ।
ਓਕੇ, ਵੀ ਲਿਜਾਣੀ ਲਿਜਾਣੀ ਆ,
ਹਾਂ, ਲਿਜਾਣੀ ਲਿਜਾਣੀ
ਪੰਦਰਾਂ ਦਿਨਾਂ ਨੂੰ ਤਾਂ ਫੁੱਲ ਬਣੂਗੀ।
ਫੁੱਲ ਫੁੱਲ ਅਜੇ ਛੇ ਤਾਂ ਆਉਂਦਾ ਕੁਲਦੀਪ ਸਿੰਘ।
ਓਕੇ, ਕਿਆ ਬਾਤਾਂ ਸੱਜਣੋ, ਵੇਖਿਓ ਵੇਲ, ਕੱਦ, ਜੰਮੀ ਪਲੀ ਨਿੱਗਰ ਝੋਟੀ। ਤੇ ਬਾਕੀ ਭਾਰ ਪਿੱਛੇ ਦਾ ਕੀ ਸਮਾਂ ਗਰੰਟੀ ਕੇ ਹੈ?
ਪਿੱਛੇ ਦੀ ਥਣਾਂ ਦੀ ਆਪਣੀ ਗਰੰਟੀ ਹੋਊਗੀ। ਥਣ ਜੇ ਕਿਸੇ ਨੇ ਆਣ ਕੇ ਵੇਖਣੇ ਵੇਖ ਲੈ, ਨਹੀਂ ਤਾਂ ਗੱਡੀ ਚੋਂ ਲਾਹ ਕੇ ਵੇਖ ਲੈ। ਪਿੱਛੇ
ਭਾਰ ਦੀ ਕਿੰਨੇ ਦਿਨਾਂ ਦੀ ਗਾਰੰਟੀ ਦੇਵੋਗੇ? ਦੋ ਦੀ, ਤਿੰਨਾਂ ਦੀ?
ਅਸੀਂ ਅੱਠਾਂ ਦਿਨਾਂ ਦੀ ਦਾਂਗੇ ਦੀ।
ਠੀਕ ਆ, ਅੱਠਾਂ ਦਿਨਾਂ ਦੀ ਭਾਰ ਦੀ ਗਾਰੰਟੀ ਦੇਵਾਂਗੇ।
ਹਾਂ,
ਥਾਣਾ ਇੱਥੇ ਆ ਕੇ ਵੇਖੇ, ਜੇ ਗੱਡੀ ਤੇ ਮੰਗਾ ਲੈਂਦਾ ਉੱਥੇ ਉਤਰਦੀ ਤੇ ਵੇਖ ਲੇ।
ਉਤਰਦੀ ਦੇ ਵੇਖੇ ਫੇਰ ਗੱਡੀ ਮੋੜੇ।
ਹਾਂ, ਸਿਆਣੀ ਗੱਲ ਆ।
ਹਾਂ,
ਤੇ ਬਾਕੀ ਹੁਣ ਫਿਰ ਇਹਦਾ
ਰੇਟ ਇਹਦਾ ਕੁਲਦੀਪ ਸਿੰਘ ਫੋਨ ਤੇ ਕਰਾਂਗੇ, ਕਿਉਂਕਿ ਇਹ ਆ ਵੱਡੇ ਮੁੱਲ ਦੀ ਝੋਟੀ, ਇੱਕ ਕੱਚੀ ਆ, ਜਿੱਦਣ ਤਿਆਰ ਹੋ ਗਈ ਉਦੋਂ ਦਾ ਮੁੱਲ ਹੋਰ ਹੋਣਾ।
ਓਕੇ ਠੀਕ ਆ, ਵੀ ਜਿੰਨੇ ਲੈਣੀ ਉਹ ਤੁਹਾਡੇ ਨਾਲ ਸੰਪਰਕ ਕਰ ਲੇ।
ਅੱਜ ਆਪਾਂ ਸੰਪਰਕ ਕਰ ਲਏ ਤੇ
ਨਹੀਂ ਕਿੱਥੇ ਕੁ ਗੇਮ ਰਹੂਗੀ ਵੀ ਆਈਡੀਆ ਦੇ ਦਿਓ ਭੈਣ ਭਰਾ ਨੂੰ, ਅਗਲਾ ਕਹੂਗਾ ਇਹ ਨਾ ਵੀ ਢਾਈ ਮੰਗਦੇ ਹੋਣ, ਦੋ ਮੰਗਦੇ ਹੋਣ, ਦੋ ਵੀ ਨਹੀਂ,
ਹੈ। ਨਹੀਂ ਨਹੀਂ ਨਹੀਂ, ਢਾਈ ਨਹੀਂ ਮੰਗਣਾ। ਨਹੀਂ ਨਹੀਂ, ਢਾਈ ਨਹੀਂ ਮੰਗਣਾ ਆਪਾਂ। ਹਾਂ, ਦੋ ਵੀ ਨਹੀਂ, ਦੋ ਤੋਂ ਵੀ ਥੱਲੇ, ਅੱਸੀ ਵੀ ਨਹੀਂ ਮੰਗਣਾ
ਦੋ ਵੀ ਨਹੀਂ ਮੰਗਣਾ ਅੱਜ।
ਇੱਕ ਅੱਸੀ ਵੀ ਨਹੀਂ।
ਨਾ, ਮੈਂ ਦੇ ਦੇਣੀ ਥੱਲੇ ਕਰਕੇ।
ਠੀਕ ਆ,
ਹਾਂ, ਤੇ ਦੇਵਾਂਗੇ ਜ਼ਰੂਰ।
ਹਾਂਜੀ।
ਜੇ ਅਸੀਂ ਦਸਾਂ ਦਿਨਾਂ ਨੂੰ ਪੰਦਰਾਂ ਨੂੰ ਵੇਚੀ ਫੇਰ ਤਾਂ ਤੂੰ ਸਿਆਣਾ, ਮੈਂ ਦੋ ਲੱਖ ਦੀ ਹੈ।
ਠੀਕ ਆ,
ਹਾਂ, ਅੱਜ ਅਸੀਂ ਭਾਅ ਨਾ ਦੇਣੀ ਆ, ਅੱਜ ਅਸੀਂ ਸੱਠ ਵੀ ਨਹੀਂ ਮੰਗਣਾ।
ਠੀਕ ਆ। ਡੇਢ
ਹਾਂ, ਡੇਢ ਵੀ ਨਹੀਂ ਮੰਗਣਾ, ਮੈਂ ਦੇ ਦੇਣੀ ਆ।
ਫਿਰ ਮੰਗ ਹੀ ਲਓ, ਕੱਢ ਦਿਓ ਕੱਟਾ ਕੱਟੀ।
ਇੱਕ ਪੰਤਾਲੀ ਦੀ ਕੁਲਦੀਪ ਸਿੰਘ ਦੇ ਦਾਂਗੇ।
ਕਿਉਂ ਫੂਲਾ ਸਿਆਂ?
ਦੇ ਦਿਆਂਗੇ ਅੱਜ।
ਹਾਂ, ਅੱਜ ਇੱਕ ਪੰਤਾਲੀ ਦੀ ਝੋਟੀ ਤੇਰੇ ਸਾਹਮਣੇ ਇੱਕ ਨੱਬੇ ਨੁੱਬੇ ਦੀ।
ਅੱਜ ਮੇਲਾ ਲੁੱਟਣ ਵਾਲਾ ਹੀ ਕੰਮ ਕਰ ਦੇਣਾ।
ਕਿਆ ਬਾਤ, ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ, ਪਰ ਹੀਰਾ ਹੀ ਆ।
ਹਾਂ, ਪੰਤਾਲੀ ਹਜ਼ਾਰ ਦੀ ਜਿਹੜਾ ਲੈ ਹੀਰਾ ਹੀਰਾ ਇੱਕ ਆ ਜਾਂ ਛੇ ਤਾਂ ਚੌਂ ਥਾਂ ਜੋ ਕੋਈ ਫਰਕ ਹੀ ਕੋਈ ਨਹੀਂ ਹੈ।
ਹੈ ਓਕੇ।
ਇੱਧਰ ਐਨੂੰ ਕਰ ਫੁੱਲਿਆ ਬਣੂ ਬੜੀ ਥੱਲਿਓਂ ਵੇ।
ਹਾਂ, ਬਾਕੀ ਜੇ ਮਹਾਰਾਜ ਕਿਰਪਾ ਕੀਤੀ ਕੱਟੀ ਕੁੱਟੀ ਦੇ ਗਈ ਹਨਾ।
ਆ ਨਹੀਂ, ਇਹ ਡੈਮਰ ਦੀ ਗੱਭਣ ਆ।
ਓਕੇ,
ਆ
ਵੇਖੋ ਢਿੱਲਾਂ ਢੁੱਲਾਂ ਸੱਜਣੋ,
ਆਪ ਵੀ ਕਿਸੇ ਚੰਗੇ ਸੀਮਨ ਦੀ ਆ।
ਚੰਗੇ ਦੀ ਆ। ਤੇ ਦੁੱਧ
ਦੁੱਧ ਨੇ ਪਹਿਲੇ ਸੂਏ ਕੁਲਦੀਪ ਸਿੰਘ ਉਹਨਾਂ ਦੇ ਜ਼ਬਾਨੀ ਚੌਦਾਂ ਕਿਲੋ ਚਵਾਇਆ, ਇੰਨਾ ਚਵਾਇਆ ਵੀ ਹੋਊਗਾ।
ਓਕੇ, ਚੱਲ ਐਤਕੀ ਤਾਂ ਦੇਊ ਨਾ।
ਹਾਂ, ਐਰਕੀ ਤਾਂ ਦੇਊ।
ਤੇ ਇਹਦਾ ਕੀ ਹਿਸਾਬ ਆ?
ਇਹ ਦੂਜਾ ਸੂਆ ਝੋਟੀ ਸੂਈ ਆ,
ਠੀਕ ਹੈ, ਇਹ ਕਦੋਂ ਸੂਈ ਫੂਲਿਆ? ਕੱਢ ਬਾਹਰ।
ਰਾਤੀ ਸੂਈ ਏ।
ਇਹ ਰਾਤ ਸੂਈ।
ਰਾਤ ਹੀ ਜੇਰ ਜੂ ਰੋਕੇ
ਹਾਂ, ਆ ਜੇਰ ਜੇਰ ਦੀ ਆਪਣੀ ਗਰੰਟੀ ਆ।
ਓਕੇ ਓਕੇ।
ਇਹਨੇ ਕੱਟੀ ਕੱਟੀ
ਕੱਟਾ ਕੇ ਕੱਟੀ ਦਿੱਤੀ ਇਹਨੇ।
ਕੱਟੀ
ਦੇਗੀ, ਕੱਟੀ ਮੋਹਰਾ ਨਸਲ ਦੇਗੀ।
ਓਕੇ, ਟੀਕਾ ਟੂਕਾ ਹਨਾ ਕਿਤੇ, ਪਰ ਊਂ ਦਾ ਟੇਢਾ ਕੱਟ ਵੇਖ ਆਇਆ ਇਹਦੇ।
ਹਾਂ, ਆ ਬੜੀ ਕਲ ਬੜੀ ਚੋਣ ਮੈਂ ਕੁਲਦੀਪ ਸਿੰਘ ਦੇ ਗੱਲਾਂ ਹੀ ਪਰੇ ਫਾਟਾਂ ਪਾਉਂਦੀ।
ਠੀਕ ਆ, ਥਣ ਚੰਗਾ, ਮੱਝ ਦੁੱਧ ਦੇਊਗੀ ਇਹ।
ਆ
ਇਹ ਜਾਂ ਤਾਂ ਉਧਰ ਕੇ ਸੂਪੀ ਕੋਈ ਦੋ ਦਿਨ ਪਹਿਲਾਂ ਹਨਾ, ਵੀ ਉਵੇਂ ਉਨੀ ਨਹੀਂ ਬਣੀ ਜਿੰਨੀ ਬਣਨੀ ਚਾਹੀਦੀ ਸੀ।
ਉਹ ਉਧਰ ਕੇ ਥੋੜੀ ਸੂਪੀ। ਹਾਂ,
ਵੀ ਜਿਵੇਂ ਵਜੂਦ ਆ ਮੈਂ ਦਾ ਰੁਤਬਾ ਦੁੱਧ ਵਾਲਾ, ਦੁੱਧ ਮੈਂ ਦੇ ਦੂਗੀ। ਕਿਆ ਬਾਤ, ਕਿਆ ਬਾਤ।
ਦੁੱਧ ਜ਼ਿਆਦਾ ਤਾਂ ਨਹੀਂ ਆਂਦੇ, ਸੋਲਾਂ ਕਿਲੋ ਦੁੱਧ ਮੈਂ ਬੰਦਿਆਂ ਦੇ ਦੇਊਗੀ ਸਾਡੇ।
ਸੋਲਾਂ ਥੋੜਾ,
ਹਾਂ, ਤੇ ਇੰਨਾ ਥੋੜਾ ਕਿਤੇ ਪੰਦਰਾਂ ਚੌਦਾਂ ਕਿਲੋ ਮੈਂ ਦਿੱਤੀ ਜਾਵੇ।
ਬੜਾ ਧੰਨਵਾਦ ਆ। ਦਸ ਕਿਲੋ ਤੱਕੜੀ ਤੇ ਰੱਖ ਦੇ, ਧੰਨਵਾਦ ਬੜਾ ਹੀ।
ਹਾਂ, ਧੰਨਵਾਦ।
ਇਹਦਾ ਰੇਟ ਕਿੱਥੇ ਜੇ ਆ? ਕੱਟੀ ਵਿਖਾਈਏ ਨਾਲੇ ਇਹਦੀ।
ਆ ਇਹਦਾ ਕੁਲਦੀਪ ਸਿੰਘ ਮੁੱਲ ਤਾਂ ਇੱਕ ਪੱਚੀ ਕਰਦੇ ਆ, ਜਿਹੜੀ ਮੈਂ ਇੱਕ ਵੀਹ ਦੀ ਦੇਣੀ ਆਪਾਂ।
ਕਰੀ ਜਾਓ। ਫੂਲਾ ਕਰੂ ਕੁਛ ਕਿ ਨਹੀਂ ਅੱਜ?
ਨਹੀਂ ਅੱਜ ਕਬੂਲਾ
ਆ ਕੱਟੀ ਜੇ, ਮੈਂ ਤਾਂ ਕੱਟੀ ਵਿਖਾਊਂਗਾ।
ਇੱਕ
ਮੈਂ ਤਾਂ ਦਾ ਕੱਟੀ ਵਿਖਾਊਂਗਾ ਕੱਲੀ, ਮੱਝ ਦਾ ਨਹੀਂ ਮੈਨੂੰ ਕੋਈ ਪਤਾ, ਇਹ ਚਾਚਾ ਹੀ ਦੱਸੂਗਾ ਕਿੰਨੇ ਦੀ
ਹਾਂਜੀ, ਆ ਇਹ ਚਾਚਾ ਹੀ ਕਹੂਗਾ।
ਆ ਇੱਕ ਵੀਹ ਦੀ ਆਣਾ।
ਹੈ। ਇੱਕ ਵੀਹ ਦੀ ਹੈ। ਓਕੇ, ਅਗਲੀ ਝੋਟੀ
ਉਹ ਅਗਲੀ ਝੋਟੀ, ਇਹ ਦੂਜਾ ਸੂਆ ਕੁਲਦੀਪ ਸਿੰਘ, ਰਾਤ ਦੀ ਸੂਈ ਝੋਟੀ ਇਹ ਵੀ।
ਇਹ ਵੀ ਤਾਜੀ, ਇਹ ਵੀ ਲਿਆ ਫੁੱਲਿਆ,
ਆ ਇਹਦੇ ਥੱਲੇ ਇਹਦੇ ਥੱਲੇ ਕੋਈ ਬਾਰਾਂ ਕਿਲੋ ਆਪਣੇ ਘਰੋਂ ਬੌਲਾ ਹੀ ਮਿਣ ਕੇ ਲੈ ਜੇ।
ਕਮਾਲ ਕਰਤੀ ਊ।
ਬਹੁਤ ਹੀ ਜ਼ਿਆਦਾ ਮੈਂ ਚੋਣ ਤੇ ਦੁੱਧ ਵੱਲੋਂ ਮੰਨਣਾ ਪਵੇ। ਆਪਾਂ ਜਿਹੜੇ ਬੰਦੇ ਤੋਂ ਲਈ ਉਹ ਕਹਿੰਦਾ ਸੀ ਦਿਹਾੜੀ ਇੱਕ ਖਲੋ ਜੋ ਸੋਲਾਂ ਕਿਲੋ ਦੁੱਧ ਚਵਾ ਕੇ ਦੇਊ।
ਤੇ ਇਹਦੇ ਕੋਲੇ ਕਿੰਨਾ ਕੁ ਬੋਲਾ?
ਇਹਦੇ ਥੱਲੇ ਪੰਜ ਕਿਲੋ ਦੇ ਨੇ, ਚਾਰ ਸਾਢੇ ਚਾਰ ਕਿਲੋ ਚੋਇਆ, ਬੱਚੇ ਬੁੱਚੇ ਲਿਆ ਕੇ ਪੰਜ ਗਿਣ ਲਓ ਇੱਕ ਟਾਈਮ।
ਇਹਦੇ ਕੋਲੇ ਇੰਨਾ ਦੁੱਧ ਬੋਲਾ,
ਬੜਾ ਬੌਲਾ ਕੁਲਦੀਪ ਸਿੰਘ ਦੇ ਥੱਲੇ।
ਕਿਆ ਬਾਤ ਆ ਸੱਜਣੋ। ਵੇਖੋ ਕੱਦ ਕਾਠ ਸੋਹਣਾ, ਚਵਾਈ ਦਾ ਫੂਲਿਆਂ ਦੀ ਹੋਣੀ ਮੈਨੂੰ ਆ।
ਮੈਂ ਇਹਨੂੰ ਹੀ ਲੱਗੀ ਆ।
ਹੈ ਬਿਲਕੁਲ ਤਾਜੀ ਸੂਈ ਆ ਸੱਜਣੋ, ਇਹ ਚ ਕੋਈ ਦੋ ਰਾਇ ਨਹੀਂ।
ਬੱਚਾ ਲਾ ਇਹਨੂੰ,
ਵੇਖੋ
ਬੱਚਾ ਲਾ ਇਹਨੂੰ। ਇਹ ਨਾ ਕੁਲਦੀਪ ਸਿੰਘ ਕਿਤੇ ਚੋ ਹੈ ਬਹੁਤ ਜ਼ਿਆਦੀ ਚੰਗੀ ਕੁਲਦੀਪ ਸਿੰਘ।
ਚੰਗੀ ਝੋਟੀ ਮੋਹਰਾ ਦੀ, ਚੰਗੀ ਝੋਟੀ ਮੋਹਰਾ ਦੀ।
ਓਕੇ, ਇਹਦੇ ਕੋਲੇ ਕੱਟਾ ਕੇ ਕੱਟੀ?
ਕੱਟਾ।
ਚਲੋ ਧੰਨਵਾਦ। ਇਹਦੀਆਂ ਧਾਰਾਂ ਵਿਖਾਉਣ ਲੱਗੇ ਆ।
ਆ ਕਿਤੇ ਚੋਣ ਵੇਖੋ ਕੁਲਦੀਪ, ਕੁਲਦੀਪ ਸਿੰਘ ਮੈਂ ਤਾਂ ਸਾਰੀਆਂ ਹੀ ਸਿਰਾ ਚੋਣ। ਇਹ
ਹਾਂ ਸੱਜਣੋ, ਕਹਿੰਦੇ ਵੀ ਇਹਦੀਆਂ ਧਾਰਾਂ ਚੈੱਕ ਕਰਾਈਏ, ਬੜੇ ਚੰਗੇ ਦੁੱਧ ਤੇ ਚੱਲੀ ਵੀ ਹੈ, ਡਰਦੀ ਆ ਹਨਾ, ਮੂੰਹ ਟੱਡੀ ਜਾਂਦੀ ਹੈ।
ਆ ਡਰਦੀ ਡਰ ਇਹ ਘਰੋਂ ਹੀ ਨਹੀਂ ਕੱਢੀਆਂ ਕੁਲਦੀਪ ਸਿੰਘ।
ਇਹ ਆਹ ਦੇਖੋ ਚਵਾਈ ਅਗਲੇ ਥਣਾਂ ਦੀ ਨਾ,
ਅਗਲੇ ਥਣਾਂ ਦੀ ਵੇਖ ਪਊ,
ਮੁੱਠ ਨਹੀਂ ਖੋਲਣ ਦਿੰਦੀ
ਮੈਂ ਇਹਨਾਂ ਨੇ ਗੱਲਾਂ ਹੀ ਪਰੇ
ਮਗਰਲਿਆਂ ਦੀ।
ਉਦੋਂ ਵੀ ਸਿਰਾ
ਓਕੇ, ਬਸ ਕਰੀਏ,
ਪਊ। ਮੈਂ ਚੋਣ ਨਾ ਕੋਈ ਨਕਾਤ ਕਰੂਗਾ ਬੰਦਾ।
ਫੂਲਾ ਕੱਲਾ ਭਾਵਾਂ ਕਰਦੇ ਹੈ।
ਹਾਂ
ਰੇਟ?
ਰੇਟ ਇਹਦਾ ਇੱਕ ਪੱਚੀ ਦੀ ਮੈਂ ਦੇਣੀ ਆ ਆਪਾਂ।
ਅੱਛਾ,
ਆ ਮੈਂ ਆਪਣੀ ਸੋਲਾਂ ਸਤਾਰਾਂ ਕਿਲੋ ਦੀ ਗਰੰਟੀ ਆ ਆਪਾਂ ਜਿਹੜੇ ਘਰੋਂ ਲਈ ਮੈਂ ਨੇ।
ਇੰਨਾ ਉਹਨਾਂ ਨੇ ਇਹਦੀ ਸਿਫਤ ਕੀਤੀ ਆ।
ਆ ਇਹ ਇੱਕ ਆਪਾਂ ਵੱਡੇ ਲੇਵੇ ਵਾਲੀ ਮੈਂ ਵੇਚੀ ਹੋ ਘਰੇ, ਮੈਂ ਉਹਦੀ ਸਗੀ ਭੈਣ ਨੇ ਉਹ।
ਠੀਕ ਆ, ਓਕੇ। ਕਰੀ ਪਿੱਛੋਂ ਇਹਨੂੰ, ਉਹ ਵੇਖਿਓ, ਇੱਕ ਉਧਰੋਂ ਮਾਰਨ ਲੱਗ ਗਿਆ, ਇੱਕ ਉਧਰੋਂ।
ਚੱਲ ਇੱਧਰ ਚੱਲ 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 ਲਾ ਦੇ।
ਚਾਚਾ ਭਤੀਜਾ ਡਹਿ ਪਏ, ਥਣ ਬੜਾ ਕੱਢਿਆ ਝੋਟੀ ਨੇ।
ਬੜੀ ਚੰਗੀ ਮੈਂ ਆ ਕੁਲਦੀਪ ਸਿੰਘ, ਮੈਂ ਚੋਈਆਂ ਤੜਕੇ ਦੀਆਂ। ਉਹ ਤੁਹਾਡੇ ਮਾਰ ਮੈਂ ਦੀ ਲੱਤ ਤੇ ਇੱਕ ਨਾ ਮੈਂ ਸੂਚ ਆਈ ਕੱਲ ਦੀ
ਹਾਂ ਵਾਕਿਆ ਹੀ।
ਵੇ
ਇੱਕ ਪੱਚੀ ਦੀ
ਇੱਕ ਪੱਚੀ ਦੀ ਆਣਾ
ਮਗਰ ਕੱਟਾ।
ਮਗਰ ਕੱਟਾ।
ਓਕੇ ਆ ਝੋਟੀ।
ਹਾਂ
ਅਗਲੀ ਝੋਟੀ ਸਾਹਿਬ
ਇਹ ਵੀ ਦੂਜਾ ਸੂਆ ਕੁਲਦੀਪ ਸਿੰਘ।
ਲਿਆ ਫੂਲਾ ਸਿਆਂ, ਕਰਾ ਇਹਨੂੰ ਵੀ ਕਰਮਾਂ ਵਾਲੀ ਨੂੰ ਚੈੱਕ ਕੱਢ ਕੇ। ਇਹ ਕਦੋਂ ਸੂਈ ਤੇ ਕਿੱਥੇ ਜੇ ਭਾਊ ਜੀ?
ਇਹ ਇਹਨੂੰ ਪੰਜ ਦਿਨ ਹੋ ਗਏ ਸੂਈ ਨੂੰ ਕੁਲਦੀਪ ਸਿੰਘ।
ਇਹਦੇ ਮਗਰ ਵੀ ਕੱਟਾ।
ਇਹਦੇ ਮਗਰ ਕੱਟਾ ਬਾਰਾਂ ਕਿਲੋ ਇਹਦੇ ਥੱਲੇ, ਜਿਸ ਤਰ੍ਹਾਂ ਕਿਸੇ ਦੀ ਮਰਜ਼ੀ ਆਪਣੇ ਘਰੋਂ ਚੋ ਕੇ ਲੈ ਜੇ।
ਓਕੇ
ਆ ਦੁੱਧ ਇਹਦੇ ਹਲੇ ਸਾਢੇ ਤੇਰਾਂ ਕਿਲੋ ਆ, ਪਰ ਆਪਾਂ ਬਾਰਾਂ ਹੀ ਆਖਣਾ।
ਠੀਕ ਆ,
ਹਾਂ
ਕਰੋ ਚੈੱਕ।
ਵੇਖੇ ਲੇਵਾ ਮੈਨੇ।
ਕਿਆ ਬਾਤ ਆ। ਵੇਖੋ ਸੱਜਣੋ, ਇਹ ਹੋਰ ਹੀ ਨਸਲ ਆ ਨਾ ਬਾਰਡਰ ਜੇ ਵਾਲੀ, ਪਾਕਿਸਤਾਨੀ ਮਈਆਂ ਨਾਲ ਦੀ ਆ।
ਆ
ਲਿਆਇਆ ਵੀ ਪਾਕਿਸਤਾਨ ਚੋਂ ਹੀ ਆ। ਅੱਛਾ, ਲੰਘ ਜਾਂਦਾ ਮਛਲੀ ਵਾਂਗੂ ਤਾਰ।
ਕੁਲਦੀਪ ਸਿੰਘ ਇਹ ਮੈਂ ਦਾ ਇਹ ਹੀ ਵੀ ਜਿੱਦਣ ਮੈਂ ਨੇ ਮੈਲਾ ਸੁੱਟ ਲਿਆ, ਮੈਂ ਸੋਲਾਂ ਸਤਾਰਾਂ ਕਿਲੋ ਤੇ ਖਲੋਣਾ ਹੀ, ਜਿੱਡੀ ਮੈਂ ਬੌਲੇ ਤੋਂ ਚੱਲੀ। ਹਾਂ ਇਹਨੂੰ ਵੀ ਲਾ ਕੇ
ਹਾਂ, ਪਸਮਾ ਕਰ ਲਿਆ ਸੱਜਣੋ।
ਵੇਖ ਕੁਲਦੀਪ ਸਿੰਘ ਮੈਂ ਦਾ ਚਬਾ
ਵਾਕਿਆ ਹੀ ਸ਼ਾਹ।
ਹੈਂ
ਨਹੀਂ ਠੀਕ ਆ ਜੱਟਾ, ਓਕੇ ਆ।
ਇੱਧਰ ਵੇ
ਚੋਣ ਚ ਬਹੁਤ ਮਾਹਰ ਆ ਤੂੰ ਵੀ, ਚੋਣ ਚ ਤੂੰ ਵੀ ਬਹੁਤ ਮਾਹਰ ਆ।
ਹੈ।
ਇਹਦਾ ਰੇਟ?
ਇਹਦਾ ਰੇਟ ਜਿਹੜਾ ਨਾ ਕੁਲਦੀਪ ਸਿੰਘ ਇੱਕ ਵੀਹ, ਇੱਕ ਪੰਦਰਾਂ ਦੀ ਮੈਂ ਹਾਂ ਨਾ ਦੇਣੀ ਆ।
ਠੀਕ ਆ, ਮੁੱਲ ਇੱਕ ਵੀਹ, ਇੱਕ ਪੰਦਰਾਂ ਦੀ ਦੇਣੀ।
ਜਿਹੜੀ ਮੈਂ ਆਹ ਜਿਹੜੀ ਮੈਂ ਭਾਅ ਨਾ ਲਈ ਉਹ ਭਾਅ ਨਹੀਂ ਦੇਣੀ।
ਤੇ ਉਹ ਆ ਗਈ ਅੱਗੇ ਗੱਭਣ, ਲਿਆਓ ਕੱਢ ਕੇ ਉਹਨੂੰ ਵੀ।
ਉਹ ਗੱਬਣ ਝੋਟੀ
ਝੋਟੀ ਚੰਗੀ ਲੱਗਦੀ ਉਹ ਵੀ ਖੜੀ।
ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਕੁਲਦੀਪ ਸਿੰਘ, ਦੋ ਦੰਦ ਕੱਟੀ ਹੈ ਜੀ, ਚਾਰ ਦੰਦ।
ਠੀਕ ਆ, ਚਾਰ ਦੰਦ ਦਾ ਸੱਜਣੋ, ਸੂਆ।
ਹਾਂ, ਸੂਆ ਪਹਿਲਾ।
ਓਕੇ, ਚੰਗੇ ਯਾਰ, ਥਣ ਥੁਣ ਬੜਾ ਕੱਢਿਆ ਦੂਜਿਆਂ ਵਰਗਾ।
ਵੇ ਲੇਵਾ ਝੋਟੀ ਨੂੰ ਪੰਡਾ ਪਾ ਦੂ ਥੱਲੇ, ਹਰਿਆਣੇ ਦੀ ਝੋਟੀ ਐ ਮਨੱਤੀ ਦੀ ਝੋਟੀ। ਦੂਜੇ ਨੂੰ ਹੋਊਗਾ ਪਹਿਲਾਂ ਨਹੀਂ ਲਾਗੋਂ ਨਹੀਂ।
ਲੋਲੀ ਪੋਲੀ।
ਹਾਂ, ਵੇਖ ਲੈ, ਸਾਰੇ ਲੋਕ ਆਖਣਾ ਦੂਜੇ ਨੂੰ ਆਏਗੀ ਪਹਿਲਾਂ
ਸਿੰਘ ਬੜਾ ਨਿੱਕਾ ਲੱਗਾ ਵੇਖੋ, ਉੱਤੇ ਰੁਪਈਆ ਨਹੀਂ ਲੰਘਦਾ।
ਹਾਂ, ਕੁਸ ਕਿਆ ਹੀ ਓਏ,
ਹੈ।
ਕੁਸ ਕਿਆ ਹੀ ਕੁਛ ਕੁਸਕੂਗਾ।
ਹਾਂ, ਨਹੀਂ ਕੁਸਕੂਗਾ। ਹਾਂ,
ਮੱਝ ਤਾਂ ਲਾਸਟ ਵਾਲੀ ਆ।
ਲਾਸਟ ਵਾਲੀ ਤੇ ਕੁਸਕੂਗਾ ਹੁਣੇ।
ਠੀਕ ਆ, ਜਾਂ ਇਹਦਾ ਪਿਆਰ ਆ ਇਹਦੇ ਨਾਲ।
ਹਾਂ ਕੁਲਦੀਪ ਸਿੰਘ, ਕਿਤੇ ਝੋ ਝੋਟੀ ਦਾ ਅੰਤ ਹੀ ਕੋਈ ਨਹੀਂ।
ਵੇਖੋ ਜਾਮਨ ਵਰਗੀ ਕਾਲੀ ਝੋਟੀ। ਭਾਰ ਪਿੱਛੇ ਦੀ ਦਿਨ ਕਿੰਨੇ ਲਊ?
ਉਹ ਗਰੰਟੀ ਆਪਣੀ ਥਣਾ ਦੇ ਪਿੱਛੇ ਦੀ।
ਦਿਨ ਕਿੰਨੇ ਲੈ ਜੂ?
ਦਿਨ ਅਜੇ ਲੈ ਜਾਊਗੀ ਹਫਤਾ।
ਇੱਕ ਹਫਤਾ ਲੈ ਜੂ। ਹੈ, ਲੈ ਜੂ ਆਰਾਮ ਨਾਲ, ਬਣੂ ਬੜੀ।
ਹਾਂ, ਆਰਾਮ ਨਾਲ ਬਣੂ ਬੜੀ।
ਇਹਦਾ ਰੇਟ ਕੀ ਕਰਤਾ?
ਇਹ ਕੁਲਦੀਪ ਸਿੰਘ ਇੱਕ ਤੀਹ, ਇੱਕ ਪੰਜੀ ਦੀ ਆਣਾ,
ਮੁੱਲ ਇੱਕ ਤੀਹ ਤੇ ਇੱਕ ਲੱਖ ਤੇ ਪੱਚੀ ਹਜ਼ਾਰ ਦੀ ਦੇ ਦੇਣੀ।
ਪੱਚੀ ਹਜ਼ਾਰ ਦੀ ਆਏ ਦਾ ਫੇਰ ਮਾਨਤਾਨ।
ਕਰਨਾ ਹੀ ਪੈਣਾ ਵੀਰ।
ਹਾਂ।
ਠੀਕ ਆ, ਧੰਨਵਾਦ। ਲੈ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਸੀਗੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਤੇ ਫੂਲੇ ਵਲਟੋਹੇ ਵਾਲੇ ਕੋਲੇ। ਇਹਨਾਂ ਸਾਰੀਆਂ ਦਾ ਲੇਖਾ ਜੋਖਾ ਤੁਹਾਨੂੰ ਪੁੱਛ ਕੇ ਸਾਂਝਾ ਕਰਤਾ। ਤੇ ਫੇਰ ਰਿਕੁਐਸਟ ਬੇਨਤੀ ਆ ਵੀ ਜਿਹੜਾ ਪਸ਼ੂ ਤੁਸੀਂ ਖਰੀਦਦੇ ਆ ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਵੇਖੋ ਝੋਟੀਆਂ ਦਾ ਊੜਾ ਬੰਨਾ ਨਹੀਂ ਕੋਈ ਵੀ। ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।